ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਵੀਡੀਓ ਬਣਾਉਣ ਦਾ ਮੈਨੂੰ ਹੁਣ ਟਾਈਮ ਲੱਗਿਆ, ਸ਼ਾਮ ਦਾ ਟਾਈਮ ਹੋ ਚੁੱਕਿਆ, ਸੱਤ ਸਵਾ ਸੱਤ ਹੋ ਚੁੱਕੇ ਨੇ। ਤੇ ਬਿਲਕੁਲ ਮਤਲਬ ਕਿ ਅੱਜ ਬਿਲਕੁਲ ਟਾਈਮ ਨਹੀਂ ਸੀ ਮੈਨੂੰ ਲੱਗਿਆ, ਕਿਉਂਕਿ ਇੱਕ ਤਾਂ ਮੈਂ ਬਿਮਾਰ ਜੀ ਹੋਈ ਪਈ ਹਾਂ, ਚੱਕਰ ਬਹੁਤ ਜ਼ਿਆਦਾ ਆਉਂਦੇ ਨੇ ਤੇ ਉਹਦੇ ਕਰਕੇ, ਤੇ ਬਾਕੀ ਕੰਮਕਾਰ ਹੋ ਜਾਂਦੇ ਨੇ ਫਿਰ ਕੁਛ ਉਹਦੇ ਕਰਕੇ, ਤੇ ਇਸ ਲਈ ਹੁਣ ਟਾਈਮ ਲੱਗਿਆ। ਤੇ ਅੱਜ ਜੀ ਵੀਡੀਓ ਹੈਗੀ ਹੈ ਜੀ, ਆਪਾਂ ਪੰਜਾਬੀ ਸੂਟ ਦਾ ਨਾਪ ਕਿਸ ਤਰੀਕੇ ਨਾਲ ਲੈ ਸਕਦੇ ਆ, ਤੇ ਉਸ ਬੇਸ ਤੇ ਵੀਡੀਓ ਆ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਲਓ ਜੀ, ਇਹ ਹੈਗਾ ਜੀ ਮੇਰਾ ਸੂਟ, ਤੇ ਤੁਹਾਨੂੰ ਪਹਿਲਾਂ ਸੂਟ ਦਾ ਨਾਪ ਲੈਣਾ ਦੱਸਦੇ ਆ ਤੇ ਅਗਲੇ ਦਿਨ ਫਿਰ ਸ਼ਰਟ ਦੀ ਕਟਿੰਗ ਕਰਨੀ ਦੱਸਾਂਗੇ। ਤੇ ਲਓ ਜੀ, ਇਹ ਹੈਗਾ ਆਪਣਾ ਸੂਟ, ਤੇ ਲੈਸ ਲਗਾ ਕੇ ਸਿਲਾਈ ਕੀਤੀ ਹੋਈ ਹੈ ਇਹਦੀ। ਤੇ ਨਾਪ ਲੈਣ ਲਈ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਜੋ ਨਾਪ ਲੈਣਾ ਆਪਾਂ ਨੇ ਸੂਟ ਦਾ, ਉਹ ਤੁਹਾਨੂੰ ਦੱਸਦੇ ਹਾਂ। ਜੀ ਸੂਟ ਦਾ ਨਾਪ ਲੈਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਲਿਖਣਾ ਕਮੀਜ਼, ਕਮੀਜ਼ ਦੀ ਲੰਬਾਈ ਹੋ ਗਈ, ਚੌੜਾਈ, ਤੀਰਾ, ਘੇਰਾ, ਬਾਂਹ ਖੁੱਲੀ ਕਿੰਨੀ ਹੈ, ਮੋਹਰੋਂ ਬਾਂਹ, ਮੋਢਾ, ਢਾਕ ਦੀ ਸੀਨ, ਪਲੋਈ ਦੀ ਪਲੋਈ, ਤੇ ਇੱਕ ਲੰਬੀ ਪਲੋਈ ਵੀ ਉਹ ਕਿੰਨੇ ਤੇ ਪਾਉਂਦੇ ਆਪਾਂ। ਤੇ ਇੱਧਰ ਹੋ ਗਈ ਫਿਟਿੰਗ ਦਾ ਨਿਸ਼ਾਨ, ਇਹ ਹੋ ਗਿਆ ਉੱਪਰ ਵਾਲੀ ਫਿਟਿੰਗ, ਇਹ ਹੋ ਗਈ ਗੱਬਾ ਗੱਬੇ ਵਾਲੀ ਫਿਟਿੰਗ, ਇਹ ਹੋ ਗਈ ਹਿੱਪ। ਤੇ ਬਾਕੀ ਜੀ ਮੂਹਰਲਾ ਗਲਾ, ਪਿਛਲਾ ਗਲਾ, ਤੇ ਫੇਰ ਆਪਾਂ ਨੇ ਨੀਚੇ ਸਲਵਾਰ ਦੀ ਲੰਬਾਈ, ਸਲਵਾਰ ਦੀ ਲੰਬਾਈ, ਬੈਲਟ, ਮੂਹਰੀ, ਆਸਣ। ਬਸ ਇਦਾਂ ਆਪਾਂ ਕਾਪੀ ਤੇ ਨਾਪ ਤੇ ਸਲਵਾਰ ਦੀ ਇਦਾਂ ਸਾਰੀ ਲੰਬਾਈ ਲਿਖ ਲੈਣੀ ਆ। ਤੇ ਬਾਕੀ ਜੀ ਹੁਣ ਆਪਾਂ ਮਿਣਦੇ ਆ ਕਮੀਜ਼। ਇਦਾਂ ਕਮੀਜ਼ ਆਪਾਂ ਨੇ ਰੱਖ ਲੈਣਾ ਚੰਗੀ ਤਰ੍ਹਾਂ ਸੈੱਟ ਕਰਕੇ। ਤੇ ਲੋ ਜੀ, ਪਹਿਲਾਂ ਤਾਂ ਆਪਾਂ ਮਿਣਾਂਗੇ ਕਮੀਜ਼ ਦੀ ਲੰਬਾਈ। ਇਹ ਹੋ ਗਈ ਆਪਣੀ ਕਮੀਜ਼ ਦੀ ਲੰਬਾਈ। ਮੇਰਾ ਕਮੀਜ਼ ਹੈਗਾ ਬਿਆਲੀ ਤਿਆਰ, ਤੇ ਆਪਾਂ ਇਹਦੀ ਕਟਾਈ ਕਰਨੀ ਆ ਪੰਤਾਲੀ ਇੰਚ। ਕਾਪੀ ਦੇ ਉੱਤੇ ਲਿਖ ਲੈ ਲਿਖ ਲੈਣਾ ਹੈ, ਲੰਬਾਈ ਹੋ ਗਈ ਕਮੀਜ਼ ਦੀ ਬਿਆਲੀ ਤਿਆਰ, ਤਿਆਰ ਲਿਖਣਾ, ਠੀਕ ਹੈ ਨਾ। ਤੇ ਚੌੜਾਈ, ਘੇਰਾ ਕਿੰਨਾ ਚੌੜਾ ਆਪਣਾ ਇਹ ਦੇਖਣਾ ਹੈ। ਘੇਰਾ ਹੈਗਾ ਜੀ ਮੇਰਾ ਇੱਕੀ, ਇੱਕੀ ਘੇਰਾ ਲਿਖਣਾ ਹੈ। ਤੇ ਇਹਦੀ ਕਟਿੰਗ ਹੋਊਗੀ ਜੀ ਚੌਵੀ, ਚੌਵੀ ਕਟਿੰਗ ਹੋਊਗੀ। ਤੇ ਇਸ ਤੋਂ ਬਾਅਦ ਜੀ ਆਪਣਾ ਹੈਗਾ ਤੀਰਾ। ਤੀਰਾ ਆਪਾਂ ਕਮੀਜ਼ ਦਾ ਪੁੱਠਾ ਪਾਸਾ ਕਰਕੇ ਨਾ ਇਦਾਂ ਫੇਰ ਆਪਾਂ ਕਮੀਜ਼ ਦੀ ਤੀਰਾ ਦੇਖਾਂਗੇ, ਇਦਾਂ ਪੁੱਠਾ ਕਰ ਲੈਣਾ। ਤੇ ਲਓ ਜੀ, ਇਹ ਹੋ ਗਿਆ ਆਪਣਾ ਤੀਰਾ। ਤੀਰਾ ਹੈਗਾ ਆਪਣਾ ਜੀ ਤੇਰਾਂ, ਤੇਰਾਂ ਕਟਾਈ, ਤੀਰੇ ਦੀ ਕਟਾਈ ਵੈਸੇ ਤਾਂ ਬਾਰਾਂ ਹੁੰਦਾ, ਤੇ ਕਟਾਈ ਆਪਾਂ ਕਰਨੀ ਹੈ ਤੇਰਾਂ ਦੀ ਸਾਢੇ ਛੇ, ਠੀਕ ਆ ਜੀ। ਤੇ ਹੁਣ ਆਪਾਂ ਮਿਣਾਂਗੇ ਬਾਂਹ, ਬਾਂਹ ਦੀ ਲੰਬਾਈ।
ਬਾਂਹ ਹੈਗੀ ਆਪਣੀ ਪੰਦਰਾਂ, ਦੋ ਇੰਚ ਵੱਧ ਕੱਟਾਂਗੇ ਤਾਂ ਇਹ ਆਪਣੀ ਕੱਟੀ ਜਾਊ ਸਤਾਰਾਂ। ਬਾਂਹ ਪੰਦਰਾਂ ਤਿਆਰ ਲਿਖਣੀ ਆ ਤੇ ਫੇਰ ਖੁੱਲੀ ਬਾਂਹ ਕਿੰਨੀ ਕਰਨੀ ਆ ਮੂਹਰੋਂ, ਉਹ ਲਿਖਣੀ ਆ, ਠੀਕ ਆ। ਤੇ ਬਸ ਪੌਣੇ ਨੌ ਕੱਚ ਤਿਆਰ ਹੈ ਤੇ ਇਹਦੀ ਕਟਾਈ ਹੋਊਗੀ ਜੀ ਆਪਣੀ ਸੱਤ ਦੀ, ਸੱਤ ਦੀ ਵੀ ਕਰ ਸਕਦੇ ਆ, ਸਵਾ ਸੱਤ ਦੀ ਵੀ ਕਰ ਸਕਦੇ ਆ। ਤੇ ਬਾਕੀ ਜੀ ਹੋ ਗਈ ਢਾਕ ਦੀ ਸਿਉਣ। ਢਾਕ ਦੀ ਸਿਉਣ ਇੱਥੋਂ ਮਿਣੀ ਜਾਂਦੀ ਆ, ਇੱਥੋਂ ਸਿਲਾਈ ਤੋਂ ਲੈ ਕੇ ਨਾ, ਜੋ ਆਪਣਾ ਮੋਢੇ ਕੱਚ ਦੀ ਸਿਲਾਈ ਹੁੰਦੀ ਹੈ, ਇੱਥੋਂ ਲੈ ਕੇ ਹਿੱਪ ਹਿੱਪ ਤੱਕ ਢਾਕ ਦੀ ਸਿਉਣ ਮਿਣੀ ਜਾਊਗੀ। ਤੇ ਬਾਕੀ ਜੇ ਆਪਣੀ ਢਾਕ ਦੀ ਸਿਉਣ ਹੋਊਗੀ ਪੰਦਰਾਂ ਤਾਂ ਆਪਾਂ ਰੱਖਾਂਗੇ, ਅੱਧਾ ਇੰਚ ਸਿਲਾਈ ਦਾ ਛੱਡ ਕੇ ਸਾਢੇ ਪੰਦਰਾਂ, ਪੰਦਰਾਂ ਤਿਆਰ ਲਿਖ ਦਾਂਗੇ, ਸਾਢੇ ਪੰਦਰਾਂ ਤੇ ਨਿਸ਼ਾਨੀ ਲੱਗ ਜੂਗੀ, ਠੀਕ ਹੈ ਜੀ। ਤੇ ਬਾਕੀ ਪਲੋਈ ਹੋ ਗਈ, ਮੋਰਲੀ ਪਲੋਈ ਹੋ ਗਈ ਆਪਣੀ ਬਾਰਾਂ ਤੇ ਆ, ਸਾਢੇ ਗਿਆਰਾਂ ਹੈ ਤੇ ਆਪਾਂ ਨਿਸ਼ਾਨੀ ਲਾਵਾਂਗੇ ਬਾਰਾਂ ਤੇ, ਅੱਧਾ ਇੰਚ ਸਿਲਾਈ ਦਾ ਆਊਗਾ ਵਿੱਚ, ਠੀਕ ਆ। ਤੇ ਟੇਢੀ ਪਲੋਈ ਮਿਣ ਲੈਣੀ ਆਪਾਂ ਨੇ, ਜੋ ਆਪਣੀ ਟੇਢੀ ਪਲੋਈ ਪੈਂਦੀ ਹੈ ਕਿੰਨੇ ਤੇ ਪੈਂਦੀ ਹੈ ਇਹ ਮਿਣ ਲੈਣੀ ਹੈ, ਠੀਕ ਆ ਜੀ। ਤੇ ਬਾਕੀ ਫੇਰ ਇਸ ਤੋਂ ਬਾਅਦ ਫਿਟਿੰਗ ਐਦਾਂ ਕਰਕੇ ਕਮੀਜ਼ ਸੈੱਟ ਕਰਕੇ ਫਿਟਿੰਗ ਮਿਣੀ ਜਾਊ, ਫਿਰ ਗੱਬਾ ਮਿਣਿਆ ਜਾਊਗਾ ਕਿੰਨਾ ਆਪਣਾ ਗੱਬਾ, ਫਿਰ ਆਪਣਾ ਮਿਣਿਆ ਜਾਊਗਾ ਹਿੱਪ। ਇੱਦਾਂ ਸੈਟਿੰਗ ਕਰਕੇ ਪੂਰਾ ਜੋ ਆਪਣਾ ਕਾਟਨ ਦਾ ਸੂਟ ਹੁੰਦਾ ਉਹ ਕਿਉਂਕਿ ਲਫੀ ਜਾਂਦਾ, ਫਿਰ ਉਹਨੂੰ ਪੋਲਾ ਜਿਹਾ ਕਰਕੇ ਮਿਣਿਆ ਜਾਂਦਾ, ਮਤਲਬ ਕਿ ਜ਼ਿਆਦਾ ਖਿੱਚਵਿਆਂ ਮਿਣਾਂਗੇ ਤਾਂ ਉਨੀ ਜ਼ਿਆਦਾ ਆਪਣਾ ਖੁੱਲ੍ਹਾ ਹੋ ਜਾਊਗਾ। ਇਹਨੂੰ ਪੋਲਾ ਜਿਹਾ ਰੱਖ ਕੇ ਇੱਦਾਂ ਐ ਮਿਣ ਲੈਣਾ। ਲਓ ਜੀ, ਇੱਕ ਹੀ ਹੈ। ਤੇ ਗਲਾ ਮਿਣਨਾ ਜੀ ਆਪਣਾ, ਮੂਹਰਲਾ ਗਲਾ ਕਿੰਨਾ ਹੈ ਇਹ ਮਿਣਨਾ। ਗਲਾ ਇੱਦਾਂ ਵਿਛਾ ਕੇ ਨਾ ਕਮੀਜ਼ ਇੱਦਾਂ ਇਹਨੂੰ ਸੈਟਿੰਗ ਜੀ ਕਰਕੇ ਚੰਗੀ ਤਰ੍ਹਾਂ ਐ ਸੈਟਿੰਗ ਕਰਕੇ ਇੱਦਾਂ ਐ ਇੰਚ ਟੇਪ ਰੱਖ ਕੇ, ਮੇਰਾ ਛੇ ਤਿਆਰ ਹੈ, ਸਾਢੇ ਛੇ ਦੀ ਕਟਿੰਗ ਕਰੂੰਗੀ ਫਿਰ ਮੈਂ। ਜੇ ਛੇ ਤਿਆਰ ਰੱਖਦੀ ਸਾਢੇ ਛੇ ਦੀ ਕਟਿੰਗ ਕਰਦੀ ਆ ਬਲ ਤਾਂ ਜੇ ਸੱਤ ਦੀ ਕਰ ਲਾ ਫਿਰ ਗਲਾ ਜ਼ਿਆਦਾ ਵੱਡਾ ਹੋ ਜਾਂਦਾ ਮੂਹਰਲਾ। ਤੇ ਇਦਾਂ ਹੀ ਪਿਛਲਾ ਗਲਾ ਮਿਣ ਲੈਣਾ ਤੇ ਠੀਕ ਆ ਜੀ। ਤੇ ਫਿਰ ਇਸ ਤੋਂ ਬਾਅਦ ਆਪਾਂ ਮਿਣਾਂਗੇ ਸਲਵਾਰ ਦੀ ਲੰਬਾਈ ਇਦਾਂ ਕਰਕੇ ਨਾ। ਲਓ ਜੀ, ਇਹ ਹੋ ਗਈ ਆਪਣੀ ਸਲਵਾਰ ਦੀ ਲੰਬਾਈ। ਐਵੇਂ ਕਰਕੇ ਐਦਾਂ ਫੜ ਕੇ ਦੋਹੇ ਪਾਸੇ ਜੋ ਵਾਲ ਆਪਣੇ ਸੈੱਟ ਨੇ ਐਦਾਂ ਕਰਕੇ ਸਲਵਾਰ ਦੀ ਲੰਬਾਈ ਮਿਣੀ ਜਾਊਗੀ। ਸਲਵਾਰ ਆਪਣੀ ਮਿਣਨੀ ਐਦਾਂ ਕਾਟਨ ਦੀ ਲੰਬਾਈ। ਸਲਵਾਰ ਜੇ ਆਪਾਂ ਖਿੱਚ ਕੇ ਮਿਣਾਂਗੇ ਤਾਂ ਆਪਣਾ ਸਹੀ ਨਾਪ ਆਊਗਾ। ਜਿਹੜਾ ਲੀਲਣ ਦਾ ਕਮੀਜ਼ ਹੁੰਦਾ ਉਹਦੀ ਲੰਬਾਈ ਵੀ ਜਦੋਂ ਆਪਾਂ ਖਿੱਚ ਕੇ ਮਿਣਦੇ ਆ ਤਾਂ ਉਹ ਜ਼ਿਆਦਾ ਲੰਬੀ ਹੋ ਜਾਂਦੀ ਹੈ। ਚੜ੍ਹ ਜਾਂਦਾ ਸਾਢੇ ਛੱਤੀ ਸਲਵਾਰ ਹੈ ਜੀ ਇਹ। ਤੇ ਮੂਹਰੀ ਮਿਣ ਲਾਵਾਂਗੇ, ਠੀਕ ਆ। ਤੇ ਬਾਕੀ ਬੈਲਟ ਮਿਣ ਲਾਵਾਂਗੇ ਤੇ ਆਸਣ ਮਿਣ ਲਾਵਾਂਗੇ। ਤੇ ਇਸ ਤਰ੍ਹਾਂ ਜੀ ਆਪਣਾ ਸੂਟ ਦਾ ਨਾਪ ਲਿਆ ਜਾਂਦਾ ਤੇ ਬਿਲਕੁਲ ਸੌਖੇ ਤਰੀਕੇ ਨਾਲ ਲਿਆ ਜਾਂਦਾ ਇਸ ਤਰ੍ਹਾਂ ਕਾਪੀ ਤੇ ਲਿਖ ਕੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਨਾਪ ਲੈਣ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਾ, ਆਪਣੇ ਰਿਸ਼ਤੇਦਾਰਾਂ 'ਚ, ਭਾਈ ਭੈਣਾਂ 'ਚ, ਸਾਰਿਆਂ 'ਚ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਇਸੇ ਤਰ੍ਹਾਂ ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਲੈ ਕੇ ਆਵਾਂਗੇ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।